ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਜਿਹੜੇ ਵੀਰ ਆਪਣੇ ਫੇਸਬੁੱਕ ਪੇਜ ਤੇ ਇਹ ਵੀਡੀਓ ਦੇਖ ਰਹੇ ਨੇ, ਪੇਜ ਨੂੰ ਜਰੂਰ ਫੋਲੋ ਕਰ ਲਿਓ। ਜਿਹੜੇ ਵੀਰ ਆਪਣੇ YouTube channel ਦੇ ਉੱਪਰ ਇਹ ਵੀਡੀਓ ਦੇਖ ਰਹੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। ਅੱਜ ਦੀ ਜਿਹੜੀ ਵਿਜ਼ਿਟ ਹੈਗੀ ਆ ਦੋਸਤੋ, ਪਿੰਡ ਵਲਟੋਹੇ ਦੇ ਵਿੱਚ ਹੈਗੀ ਆਪਣੀ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ ਹੈਗਾ ਇਸ ਪਿੰਡ ਨੂੰ। ਠੀਕ ਆ, ਤੇ ਬਾਈ ਬਲਵਿੰਦਰ ਸਿੰਘ ਸੰਧੂ ਦੇ ਕੋਲੇ ਆਏ ਆ। ਵਪਾਰ ਦਾ ਕੰਮ ਆ ਵੀਰ ਦਾ। ਤੇ ਵੀਡੀਓ ਜਿਹੜੀ ਆ ਤੇ ਦੋਸਤੋ ਆਪਾਂ 7 ਮਾਰਚ ਨੂੰ ਵੀਡੀਓ ਬਣਾ ਰਹੇ ਆ। ਸਮਾਂ ਦੁਪਹਿਰ ਦੇ 3 ਵਜੇ ਆ, 3 ਵਜੇ ਦਾ ਜਿਹੜਾ ਦੁਪਹਿਰ ਦਾ ਸਮਾਂ ਹੈਗਾ। ਠੀਕ ਆ, ਅੱਜ ਪਸ਼ੂ ਜਿਹੜੇ ਤੁਹਾਨੂੰ ਦਿਖਾਵਾਂਗੇ 4 ਟੋਟਲ ਨਗ ਹੋਣਗੇ, ਜਿਨ੍ਹਾਂ ਦੇ ਵਿੱਚ ਦੋਸਤੋ ਮੱਝਾਂ ਝੋਟੀਆਂ ਜਿਹੜੀਆਂ 3 ਹੋਣਗੀਆਂ ਤੇ ਬਾਕੀ ਇੱਕ ਵਹਿੜ ਤਾਜ਼ੀ ਸੂਈ ਸਵਾਈ ਹੋਵੇਗੀ। ਠੀਕ ਆ, ਪਸ਼ੂ ਜਿਹੜੇ ਵੀ ਆਪਾਂ ਤੁਹਾਨੂੰ ਦਿਖਾਵਾਂਗੇ ਦੋਸਤੋ, ਜਿਹੜਾ ਪਸ਼ੂ ਖਾਸ ਤੌਰ ਤੇ ਗੱਭਣ ਹੋਵੇਗਾ ਉਹਦੀ ਤਿੱਪ ਕੇ, ਠੀਕ ਆ ਜੀ, ਥਣਾਂ ਦੀ ਤਸੱਲੀ ਕਰ ਲਿਓ ਘਰ ਵਿਜ਼ਿਟ ਕਰਕੇ। ਜਿਹੜਾ ਪਸ਼ੂ ਸੂਇਆ ਖਾਸ ਤੌਰ ਤੇ 2 ਤੋਂ 3 ਟਾਈਮ ਚਾਹੇ 4 ਟਾਈਮ ਆਪਣੇ ਸਮੇਂ 'ਚੋਂ ਸਮਾਂ ਕੱਢ ਕੇ ਚੁਆਈ ਕਰਨ ਤੋਂ ਬਾਅਦ ਬੇਸ਼ੱਕ ਸੌਦਾ ਕਰ ਲਿਓ। ਠੀਕ ਆ, ਤੇ ਆਜੋ ਮਿਲਦੇ ਆ ਬਾਈ ਦੇ ਨਾਲ, ਕਰਾਉਣੇ ਆ ਗੱਲਬਾਤ, ਕਰਦੇ ਆ ਸਾਂਝਾ ਵਿਸ਼ਾ ਵੀ ਕੀ ਅੱਜ ਡਿਟੇਲ ਹੈਗੀ ਇਹਨਾਂ ਪਸ਼ੂਆਂ ਦੀ। ਸਭ ਤੋਂ ਪਹਿਲਾਂ ਬਾਈ ਬਲਵਿੰਦਰ ਸਿੰਘ ਸੰਧੂ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਹੋਰ ਕਾਇਮ ਹੋ ਜੀ?
ਮੁਬਾਰਕਾਂ ਹੋਣ ਤੁਹਾਨੂੰ ਜੀ।
ਤੁਹਾਨੂੰ ਵੀ ਜੀ, ਤੁਹਾਨੂੰ ਵੀ ਬਹੁਤ ਬਹੁਤ ਜੀ।
ਹੋਰ ਭੈਣ ਭਰਾ ਜੁੜੇ ਜਾਂਦੇ ਆਪਣੇ 50,000 ਰੁਪਏ ਜ਼ਿਆਦਾ ਜੁੜ ਗਿਆ ਕਿ 50 ਜੁੜਿਆ?
ਹਾਂਜੀ ਹਾਂਜੀ, 50 ਤੋਂ ਵੱਧ ਹੀ ਹੋ ਗਏ ਜੀ ਹੁਣ।
ਚਲੋ ਵੱਧ ਹੋ ਗਏ ਸਰ, ਵੱਧ ਨਹੀਂ ਭਾ ਗਿਆ ਆਪਾਂ ਨੂੰ ਤੇ।
ਵੱਧ ਨਾਲ ਹੀ, ਵੱਧ ਨਾਲ ਜੀ। ਚਲੋ ਬਹੁਤ ਬਹੁਤ ਸਾਰੇ ਵੀਰਾਂ ਦੀ ਮਿਹਰਬਾਨੀ ਹੈ ਜੀ।
ਉਹਨਾਂ ਦਾ ਵੀ ਧੰਨਵਾਦ ਜੀ ਜਿਹੜੇ ਜੁੜੇ ਆਪਣੇ ਨਾਲ।
ਠੀਕ ਆ, ਤੇ ਹੋਲੇ ਮਹੱਲੇ ਦੀਆਂ ਵੀ ਬਹੁਤ ਬਹੁਤ ਮੁਬਾਰਕਾਂ ਜੀ।
ਮੁਬਾਰਕਾਂ ਤੁਹਾਨੂੰ ਹੁਣ ਸਾਰੇ ਭੈਣ ਭਰਾਵਾਂ ਨੂੰ ਹੋਣ ਜੀ।
ਹਾਂਜੀ, ਸਾਰੇ ਭੈਣ ਭਰਾ ਜਿੰਨੇ ਵੀ ਆਪਣੇ ਦੇਖਦੇ ਆ, ਜਿੰਨੇ ਵੀ ਆਪਣੇ ਭੈਣ ਭਰਾ ਨਾਲ ਜੁੜੇ ਨੇ, ਦੇਸ਼ ਵਿਦੇਸ਼ ਵਿੱਚ ਬੈਠੇ, ਪੰਜਾਬ 'ਚ ਬੈਠੇ ਜਿੰਨੇ ਵੀ ਆ, ਸਾਰਿਆਂ ਨੂੰ ਹੋਲੇ ਮਹੱਲੇ ਦੀਆਂ ਬਹੁਤ ਬਹੁਤ ਮੁਬਾਰਕਾਂ ਹੋਣ।
ਮਾਲਕ ਤੰਦਰੁਸਤੀ ਰੱਖੇ ਆਪ।
ਠੀਕ ਹੈ ਜੀ, ਤੁਸੀਂ ਵੀ ਜਿਹੜਾ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰਦੇ ਰਹੋ। ਤੇ ਅੱਜ ਭਾਜੀ ਪਸ਼ੂ 4 ਆ ਗਏ ਆਪਣੇ ਕੋਲ।
ਚਾਰ ਹੀ ਆਪਣੇ ਕੋਲ, ਤਿੰਨ ਮੱਝਾਂ ਵਾ, ਇੱਕ ਮੈਂਹ ਵਿੱਚ ਗੱਭਣ ਆ ਤੇ ਵੈੜ ਦੂਜਾ ਸੂਆ ਸੂਈ ਆ 3-4 ਦਿਨ ਦੀ।
ਹਾਂਜੀ ਜੀ,
ਬਹੁਤ ਵੈੜ ਚੰਗੀ, 18-20 ਕਿਲੋ ਬੋਲਾ ਹੀ ਇਸ ਟਾਈਮ ਤਿਆਰ ਆ ਤੇ 25-26 ਕਿਲੋ ਵਾਲੀ ਆ।
ਠੀਕ ਹੈ ਭਾਜੀ, ਠੀਕ ਹੈ ਜੀ।
ਹਾਂਜੀ
ਵੈੜ ਆਪਾਂ ਬਿਲਕੁਲ ਇਸੇ ਦੀ ਗੱਲ ਕਰਦੇ ਹਾਂ ਨਾ ਜੀ, ਇਸੇ ਤੋਂ ਸਟਾਰਟ ਕਰ ਦਿੰਦੇ ਆ।
ਹਾਂਜੀ, ਇਸੇ ਸਟਾਰਟ ਕਰ ਲਓ। ਹਾਂਜੀ,
ਵੈੜ ਸੂਆ ਜਿਹੜਾ ਬਾਈ ਜੀ ਕਿੰਨਵਾਂ ਸੂਈ ਆ?
ਦੂਜਾ ਸੂਆ, ਦੂਜਾ।
ਦੂਜਾ ਵੈੜ ਆ ਦੋਸਤੋ, ਸੈਕਿੰਡ ਟਾਈਮਰ।
ਅੱਜ ਹੀ ਆਇਆ ਥੋੜੇ ਸਫਰ ਜੇ ਦੇ ਨਾਲ ਨਾ, ਪੱਠੇ ਪੁੱਠੇ ਨਹੀਂ ਅਜੇ ਚੱਕੇ।
ਹਾਂ, ਸੈਕਿੰਡ ਟਾਈਮਰ ਆ, ਦੂਜਾ ਸੂਆ ਸੂਈ ਆ ਵੈੜ।
ਥਣ ਚਵਾਈ ਬਹੁਤ ਜ਼ਿਆਦੀ।
ਤੇ ਥਣ ਥੁਣ ਜਿਹੜਾ ਦੋਸਤੋ ਤੁਸੀਂ ਵੇਖੋਗੇ ਤੇ ਥਣ ਦੀ ਇੱਕ ਵਾਰੀ ਤੁਹਾਨੂੰ ਮੈਂ ਨਾ ਪੂਰਾ ਹਵਾਨਾ, ਪੂਰਾ ਸਟਰਕਚਰ ਵਿਖਾ ਦਿੰਦੇ ਆ। ਗੱਲਬਾਤ ਆਪਾਂ ਬਾਅਦ 'ਚ ਜਿਹੜੀ ਆ ਕਰਦੇ ਰਵਾਂਗੇ ਨਾਲ ਨਾਲ। ਥਣ ਜਿਹੜਾ ਦੋਸਤੋ ਤੁਸੀਂ ਵੇਖੋ ਬਿਲਕੁਲ ਮੁੱਠੀ ਵਾਲਾ ਥਣ, ਆਪਾਂ ਇਸ ਨੂੰ ਕਹਿ ਸਕਦੇ ਹਾਂ ਵੀ ਆਹ ਥਣ ਬਿਲਕੁਲ ਮੁੱਠੀ ਵਾਲਾ ਹੈ। ਚਵਾਈ ਚੰਗੀ ਆ ਤਕਰੀਬਨ। ਬਾਕੀ ਜਿਹੜਾ ਦੋਸਤੋ ਚੰਗਾ ਥਣ ਆ, ਚੰਗਾ ਹਵਾਨਾ, ਚੰਗਾ ਪਸ਼ੂ ਆ, ਚੰਗੀ ਮਿਲਕਿੰਗ ਜਿਹੜਾ ਕਰਵਾ ਦਿੰਦਾ। ਤੇ ਬੱਚਾ ਇਹਦੇ ਮਗਰ ਵੱਛੀ ਆ ਗਈ ਜੀ, ਵੱਛੀ ਆ ਗਈ ਹੈ।
ਵੱਛੀ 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 ਬਹੁਤ ਚੰਗੀ ਟੀਕੇ ਦੀ ਆ।
ਤੇ ਦਿਨ ਕਿੰਨੇ ਕੁ ਦੀ ਸੂਈ ਦੱਸਿਆ ਜੀ?
ਇਹ ਚੌਥਾ ਦਿਨ ਹੋ ਗਿਆ ਜੀ।
ਅੱਜ ਚੌਥਾ ਦਿਨ ਆ ਦੋਸਤੋ। ਠੀਕ ਆ, ਬੌਲੇ ਦੇ ਵਿੱਚ ਤੁਸੀਂ ਇਹ ਜਿਹੜੀ ਵੈੜ ਮੰਨ ਸਕਦੇ
ਬੌਲੇ ਜੀ ਜਾਣੀ ਕਿ ਬੌਲੇ ਨਾੜੂ ਜਿਹਾ ਖਾ ਗਈ ਤੇ ਕੱਟੀ ਦਾ ਨਾੜੂ ਤਬੜੀ ਦਾ ਹੈਗਾ, ਇਹ ਖਾ ਗਈ।
ਹੋ। ਚਲੋ ਕੋਈ ਗੱਲ ਨਹੀਂ ਜੀ। ਚੌਥੇ ਦਿਨ ਦੇ ਵਿੱਚ ਜਿਹੜੀ ਵੈੜ ਚੱਲ ਰਹੀ ਹੈ। ਤੇ ਬੌਲਾ ਕਿੰਨਾ, 16 17 ਕੁ ਕਿਲੋ?
ਇਸ ਟਾਈਮ 18 ਕਿਲੋ ਤਿਆਰ ਹੋਊਗਾ ਜੀ।
18 ਕਿਲੋ ਜਿਹੜਾ ਨੈਟ ਤਿਆਰ ਆ ਜੀ।
ਹਾਂ, ਲੀਟਰਾਂ ਹੋਏ ਭਾਵੇਂ ਵੱਧ, ਆਪਾਂ 18 ਦੀ ਗਰੰਟੀ ਦਿਆਂਗੇ।
ਠੀਕ ਆ, ਬਾਕੀ ਥਣ ਤੁਹਾਨੂੰ ਵੇਖੋ ਦੋਸਤੋ। ਠੀਕ ਆ, ਕੋਈ ਕਹਿਣ ਦੀ ਗੱਲ ਨਹੀਂ ਗੀ ਵੀ ਚੁਆਈ ਜਿਹੜੀ ਆ ਚੰਗੀ ਹੋਵੇਗੀ। ਬਾਕੀ ਭੂਰ ਛੱਟਾ ਕਿਸੇ ਤਰ੍ਹਾਂ ਦਾ ਕੋਈ ਨਹੀਂ।
ਬਹੁਤ ਨਾ ਜੀ ਨਾ, ਮੈਂ ਨਾ ਬੰਦੇ ਦੇ ਵੱਲੇ ਵੇਰ ਕੇ ਧਾਰ ਜਾਂਦੀ, ਉਹ ਗੱਲ ਬਣੀ ਪਈ ਹੈ।
ਠੀਕ ਆ, ਲਓ ਵੀ ਦੋਸਤੋ, ਬੰਬੇ ਪਾਸ ਵੀਰਾਂ ਦਾ ਵੀ ਚਵਾਈ ਆ, ਠੀਕ ਆ। ਚਵਾਈ ਵੱਲੋਂ ਜਿਹੜਾ ਬੇਧੜਕ ਹੋ ਜਾਓ, ਦੋ ਟਾਈਮ ਦੀ ਕਰ ਲਓ, ਚਾਰ ਟਾਈਮ ਦੀ। ਚਵਾਈ ਵੀਰਾਂ ਦਾ ਵੀ ਸੋਹਣੀ ਲੱਗੀ ਆ, ਠੀਕ ਆ। ਆ ਕਰੋ ਚੈੱਕ, ਬਣਾ ਥਣਾ ਵੇਖੋ।
ਬਹੁਤ ਵੈੜ ਚੰਗੀ, 25 26 ਸੇਰੀ ਨਿਕਲੂਗੀ। ਥੋੜੇ ਜਿਹੇ ਨਾ ਸਫਰ ਦੇ ਨਾਲ ਪੱਠੇ ਪੁੱਠੇ ਨਹੀਂ ਚੱਕੇ ਜੀ।
ਠੀਕ, ਕਰੋ ਚੈੱਕ ਜੀ, ਆ ਵੇਖੋ, ਠੀਕ ਆ। ਵਿੱਥਾਂ ਵਿਰਲਾਂ ਸੋਹਣੀਆਂ ਨੇ ਤੇ ਵੱਡੇ ਕੱਦ ਕਾਠ ਦੇ ਵਿੱਚ ਵੱਡੀਆਂ ਵਹਿੜਾਂ ਦੇ ਵਿੱਚ ਗਿਣਤੀ ਹੁੰਦੀ ਆ। ਤੇ ਭਾਜੀ ਖੁੱਲ੍ਹ ਗਏ ਬਲਵਿੰਦਰ ਸਿੰਘ ਜੀ।
ਜਾਤ ਬਹੁਤ ਜ਼ਿਆਦੀ ਹੈ।
ਬਿਲਕੁਲ ਜਾਤ ਪਾਤ ਵਾਲੀ, ਬਿਲਕੁਲ ਵੇਖੋ, ਬਿਲਕੁਲ ਬੋਦੀ ਵਾਲੀ ਵਹਿੜ ਆ, ਠੀਕ ਆ। ਅੱਜ 4 ਦਿਨ ਆ ਦੋਸਤੋ ਸਮਾਂ ਜਿਹੜਾ ਚੌਥਾ ਦਿਨ ਤੁਸੀਂ ਅੱਜ ਮੰਨ ਕੇ ਲੈ ਕੇ ਜਾ ਸਕਦੇ ਹੋ। ਤੇ ਵੱਡੇ ਕੱਦ ਕਾਠ ਦੇ ਵਿੱਚ ਆ, ਜਿੱਦਾਂ ਫਾਰਮ ਦੀ ਵਹਿੜ ਹੁੰਦੀ ਆ। ਬਾਕੀ ਥੋੜਾ ਜਿਹਾ ਜਿਵੇਂ ਲਿੱਸਾਪਣ ਜਾਂ ਵੈਸੇ ਪਸ਼ੂ।
ਉਹ ਨਾ ਅੱਜ ਸਫਰ ਬੜਾ ਸੀ ਤੇ ਡੰਗਰ ਦੋਵੇਂ ਵੱਡੇ ਸੀ ਤੇ ਗੱਡੀ ਹਾਥੀ ਥੋੜਾ ਜਿਹਾ ਭੀੜਾ ਸੀ, ਆਈ ਥੋੜੀ ਤੰਗੀ ਤੇ ਖੁੱਡਾ ਮੜਾ ਛਿੱਲਿਆ ਗਿਆ ਤਗੋਂ ਤੋਂ ਤੇ ਸਫਰ ਦੇ ਨਾਲ ਪੱਠੇ ਨਹੀਂ ਕੁਝ ਖਾਦੇ।
ਹਾਂਜੀ ਜੀ, ਆਹ ਕਰੋ ਚੈੱਕ ਵੀ ਜੀ।
ਟੀਕਾ ਟਾਲਾ ਲਵਾ ਦਿੰਦੇ, ਕੋਈ ਗੱਲ ਨਹੀਂ ਪਾਣੀ ਦੇ ਨਾਲ।
ਠੀਕ,
ਤੇ ਸੂਜੀ ਚ ਵੀ ਆਈ ਆ ਤੇ ਕੁਝ
ਬਿਲਕੁਲ ਜੀ ਬਿਲਕੁਲ। ਨਹੀਂ, ਤਾਜ਼ੀ ਸੂਈ ਨਾਲੇ ਤੇ ਕੋਈ 5-6 ਦਿਨ, ਹਫਤਾ ਲੱਗ ਜਾਂਦਾ ਰਿਕਵਰੀ ਹੋਣ ਤੇ, ਪਸ਼ੂ ਨੂੰ ਮੇਨਟੇਨ ਕਰਨ ਤੇ।
ਐਡੇ ਕੱਦ ਬੁੱਤ ਵਾਲੀ ਵੱਛੀ ਕਿਤੇ ਸ਼ੈੱਡ ਫਾਰਮ 'ਚ ਨਹੀਂ ਹੈਗੀ।
ਬਿਲਕੁਲ ਜੀ, ਵੱਡੇ ਕੱਦ ਕਾਠ ਦੀ ਵਹਿੜ ਦੋਸਤੋ ਬਿਲਕੁਲ ਤੁਸੀਂ ਦੇਖ ਰਹੇ ਹੋ। ਹਵਾਨੇ ਵੱਲੋਂ ਹਰ ਪਾਸਿਓਂ ਕੋਈ ਸ਼ਰੀਫੀ ਵੀ ਪੂਰੀ ਹੈ ਵੇਖੋ, ਠੀਕ ਆ।
ਸੀਲ ਠੰਡੀ ਬਹੁਤ ਜ਼ਿਆਦੀ ਹੈ ਇਹਨੂੰ।
ਤੇ ਕੱਦ ਕਾਠ ਬਹੁਤ ਉੱਚਾ, ਬਾਕੀ ਹਵਾਨੇ ਦਾ ਸਟਰਕਚਰ ਬਹੁਤ ਸੋਹਣਾ ਹੈਗਾ। ਥਣ ਥੁਣ ਵੀ ਜਿਹੜਾ ਦੋਸਤੋ ਸਾਰੀਆਂ ਰਲਾ ਮਿਲਾ ਕੇ ਜੇ ਚੀਜ਼ਾਂ ਦੀ ਗੱਲ ਕਰੀਏ ਤੇ ਖੂਬਸੂਰਤ ਵਹਿੜ ਆ, ਠੀਕ ਆ। ਆਹ ਕਰੋ ਚੈੱਕ ਜੀ। ਠੀਕ ਹੈ ਭਾਜੀ।
ਲੈ ਚੱਲੀਏ।
ਹਾਂਜੀ ਹਾਂਜੀ, 18 ਲੀਟਰ ਦੀ ਜਿਹੜੀ ਆ ਦੋਸਤੋ ਮਿਲਕ ਦੀ ਹੁਣ ਬੌਲੇ ਦੇ ਵਿੱਚ ਕਪੈਸਿਟੀ ਆ। ਹੋ ਸਕਦਾ ਬਾਕੀ ਸੇਵਾ ਤੇ ਡਿਪੈਂਡ ਤੁਹਾਡੀ, ਤੇ 20 ਤੋਂ ਪਲੱਸ ਵੀ ਤੁਸੀਂ ਚੋਵੋ, 25 ਤੱਕ ਵੀ ਚੋਲੋ, ਠੀਕ ਆ। ਆਪੋ ਆਪਣੀ ਸੇਵਾ ਹੁੰਦੀ ਆ। ਤੇ ਅੱਛਾ ਭਾਜੀ, ਕਿੰਨਾ ਕੁ ਮੁੱਲ ਡਿਮਾਂਡ ਕੀ ਹੈ?
ਸੰਧੂ ਸਾਹਿਬ, ਗਾਂ 60 65 ਕਰਦੀ ਜਾਂਦੀ, 60 65 ਦੀ ਵੇਚਦੇ, ਆਪਾਂ 55 ਦੀ ਗਾਂ ਦੇ ਦਿਆਂਗੇ।
ਠੀਕ ਹੈ ਜੀ, 55,000 ਦੀ ਹੈ,
ਹਾਂਜੀ ਹਾਂਜੀ, 55 ਦੀ ਦੇ ਦਿਆਂਗੇ। 55 ਦਾ ਕੋਈ 200 400 500 ਹੱਥ ਛੱਡਾਂਗੇ, ਮਾਨ ਤਾਨ ਕਰਾਂਗੇ।
ਮਾਨਤਾਨ ਹੋ ਜਾਊਗਾ। 55,000 ਦੀ ਜਿਹੜੀ ਆ ਵੀਰੋ, ਵੀਰ ਨੇ ਕਿਹਾ ਵੀ ਡਿਮਾਂਡ ਆ, ਠੀਕ ਆ। ਵਿੱਚੋਂ ਕੋਈ 5-400 ਰੁਪਏ ਜਿਹੜਾ ਮਾਨਤਾਨ ਮੌਕੇ ਦਾ ਹੈ, ਠੀਕ ਹੈ, ਜਦੋਂ ਤੁਸੀਂ ਘਰੇ ਵਿਜ਼ਿਟ ਕੀਤੀ।
ਬਸ ਕੋਈ ਆਧਾਰ ਕਾਰਡ ਵਿੱਚ ਨਹੀਂ, ਫਿਰ 65,000 ਦੀ ਵੱਛੀ ਵਿਕੂਗੀ।
ਬਿਲਕੁਲ ਜੀ ਬਿਲਕੁਲ,
ਦੋ ਤਿੰਨ ਤਰ੍ਹਾਂ ਲਾਉਂਦੇ ਵੀ ਗਏ ਪਏ, 58 ਲੈ ਲਓ, 59 ਲੈ ਲਓ, 60 ਲੈ ਲਓ, ਪਰ ਆਪਾਂ ਉਧਾਰ ਨਹੀਂ ਦੇਣੀ, ਨਗਦ ਲਿਆਂਦੀ ਨਗਦੀ ਦੇਣੀ, ਕਿਉਂ ਮਗਰ ਫਿਰ ਨਾ ਕਚੂਰ ਜ਼ਿਆਦਾ ਪੈਂਦਾ ਆਧਾਰ ਸੁਧਾਰ ਦੇ ਵਿੱਚ ਬੜਾ ਕੁਝ ਹੁੰਦਾ।
ਹਾਂ, ਨਕਦੀ ਦੇਣੀ ਤੁਸੀਂ ਜੀ ਜੀ ਜੀ, ਠੀਕ ਆ। ਬਾਕੀ ਚੰਗੀ ਵੈੜ ਆ ਦੋਸਤੋ, ਤੁਸੀਂ ਜ਼ਰੂਰ ਜ਼ਰੂਰ ਸੰਪਰਕ ਕਰ ਲਿਓ, ਠੀਕ ਆ।
ਸੋਨਾ ਵਾ ਜੀ ਸੋਨਾ,
ਵੈੜ ਚੰਗੀ ਹੈ
ਐਡਾ ਥਣ ਨਾ ਇੰਨੇ ਰੁਪਈਏ ਲਾਇਆ ਨਹੀਂ ਗਾਂ ਇਹੋ ਜਿਹੀ ਲੱਭਣੀ ਬਾਹਰ।
ਜੀ। ਇਸ ਤੋਂ ਬਾਅਦ ਅਗਲੀ ਵੀਰ ਇਹ ਝੋਟੀ ਕਿਵੇਂ ਆ, ਰਿਕਾਰਡ ਕੀ ਹੈਗਾ ਇਹਦਾ ਜੀ?
ਇਹ ਬਹੁਤ ਚੰਗੀ ਝੋਟੀ ਨੀਲੀ ਦੀ ਪਿਓਰ ਜੇ, ਦੂਜਾ ਸੂਆ ਗੱਭਣ ਆ।
ਅਜੇ ਗੱਭਣ ਆ।
ਹਾਂਜੀ, 2-3 ਦਿਨ ਲਊਗੀ।
ਅੱਖ ਜਿਹੜੀ ਆ ਦੋਸਤੋ ਬਿੱਲੀ ਅੱਖ ਆ, ਠੀਕ ਆ।
ਹਾਂਜੀ ਬਿੱਲੀ।
ਤੇ ਜਿਹੜਾ ਸਿੰਗ ਇੱਕ ਬੰਨੇ ਵੈਸੇ ਟੁੱਟਾ ਨਾ, ਤੇ ਬਾਕੀ ਪ੍ਰੋਪਰ ਤੁਸੀਂ ਨਿਸ਼ਾਨਾ 'ਚ ਵੇਖੋਗੇ ਤੇ ਪ੍ਰੋਪਰ ਜਿਹੜੇ ਚਾਰੇ ਪੈਰ ਧੋਤੇ ਆ।
ਹਾਂ, ਤੋਰ ਲੈ ਗਿਆ।
ਹਵਾਨੇ ਤੇ ਜਿਹੜਾ ਦਾਗ ਆ ਦੋਸਤੋ, ਪੂਛ ਉੱਪਰ ਤੱਕ ਵਾਈਟ, ਠੀਕ ਆ। niliravi ਦੇ ਵਿੱਚ ਜਿਹੜੇ ਆ ਫੰਕਸ਼ਨ ਪੂਰੇ ਕਰਦੀ ਆ, ਕਰੈਕਟਰ ਪੂਰੇ ਕਰਦੀ ਆ। ਬਾਕੀ ਪੁੱਠਾ ਪਾਠਾ ਤੁਸੀਂ ਵੇਖੋ, ਚੜਾਈ ਚੜੂਈ ਜਿਹੜੇ ਹਿਸਾਬ ਦੀ ਖੜਨੀ ਆ ਝੋਟੀ ਦੀ ਬਹੁਤ ਸੋਹਣੀ ਹੈਗੀ ਆ। ਦਿੱਖ ਜਿਹੜੀ ਹਵਾਨੇ ਦੀ ਵੀ ਚੰਗੀ ਆ। ਤੇ ਸੂਆ ਭਾਜੀ ਦੂਜਾ ਕਿ ਤੀਜਾ ਸੂਣੀ?
ਦੂਜਾ, ਚਲ ਤੀਜਾ ਮੰਨ ਲਓ, ਬਾਹਰ ਆਏ ਗਏ ਡੰਗਰ ਦਾ ਆਪਾਂ ਕੀ ਕਹਿ ਸਕਦੇ ਹਾਂ।
ਦੂਜਾ ਜਾਂ ਤੀਜਾ ਨਾ ਨਾ
ਰਾਹ ਵੇਖੋ,
ਦੂਜਾ ਮੰਨ ਲਓ ਦੋਸਤੋ, ਚਾਹੇ ਤੀਜਾ ਮੰਨ ਲਓ, ਠੀਕ ਆ। ਬਾਕੀ ਆ ਜਿਹੜੀ ਫੇਸ ਕੁਆਲਿਟੀ ਇੱਕ ਵਾਰੀ ਚੈੱਕ ਕਰੋ, ਠੀਕ ਆ। ਬਿਲਕੁਲ ਠੰਡੀ ਧੀਰੀ ਆ, ਕਿਉਂਕਿ niliravi ਦਾ ਪਸ਼ੂ ਆ, ਨਾਰਮਲੀ ਗੱਲ ਕਰੀਏ ਠੰਡਾ ਧੀਰਾ ਹੁੰਦਾ। ਤੇ ਖੋਲ ਕੇ ਆਪਾਂ ਤੁਹਾਨੂੰ ਤੋੜ ਕੇ ਦਿਖਾਉਣੇ ਆ ਤਸੱਲੀ ਦੇ ਨਾਲ। ਤੇ ਤਕਰੀਬਨ ਦਿਨ ਹਜੇ ਕਿੰਨੇ ਕੁ ਭਾਜੀ ਸੁੰਦੀ ਨਹੀਂ? ਘੱਟੋ ਘੱਟ 5-4 ਦਿਨ, 4-5 ਦਿਨ ਹਨਾ।
4-5 ਦਿਨ ਲੈ ਜਾਣੇ ਇਹਨੇ, 5 ਦਿਨ ਗਿਣਤੀ ਦੇ ਹੈਗੇ ਆ, ਰਹਿੰਦੇ ਆ ਮਤਲਬ।
ਬਿਲਕੁਲ ਬਿਲਕੁਲ ਹੈ।
ਹਾਂ, ਨਹੀਂ ਨਵਾਏ, ਥੱਲੇ ਥੱਲੇ ਬਹੁਤ ਚੰਗੀ ਬਣੀ ਦੁੱਧ ਵਾਲੀ ਮੈਂ ਦੁੱਧ ਵੀ 13-14 ਕਿਲੋ ਗਰੰਟੀ ਹੈ।
ਪੁੜੇ ਪੜੇ ਕੋਈ ਨਵਾਏ ਨਹੀਂ ਕਿਸੇ ਪਾਸੇ? ਅੱਛਾ ਜੀ।
ਹਾਂ
ਨਹੀਂ ਜਿਹੋ ਜਿਹਾ ਥਣ ਭਾਂਡਾ ਲੱਗਾ ਵਿਖਾਈ ਜਾਵੇ।
ਹਾਂ,
ਆਹ ਦੋਸਤੋ ਵੇਖੋ, ਹਵਾਨਾ ਵੇਖੋ ਤੁਸੀਂ, ਵਿੱਥਾਂ ਵਿਰਲਾ ਵੇਖੋ, ਆਹ ਕਰੋ ਚੈੱਕ, ਠੀਕ ਹੈ।
ਹਵਾਨੇ ਤੇ ਵੀ ਹੈ।
ਵੀ ਗਿੱਠ ਗਿੱਠ ਦੇ ਹੈਗੇ ਪਰਲੇ ਦੇ ਉਲਟ ਬਹਿਣੀ ਤੇ ਖੱਬੇ ਸੱਜੀ ਬਹਿਣੀ ਦੇ ਜਿਹੜੇ ਫਰਕ ਨੂੰ ਵੇਖੋ,
ਹਾਂ, ਇਹਨੂੰ ਆਂਦੇ ਅਸਲ ਪੂਰਿਆਂ ਰਵਾ।
ਠੀਕ ਹੈ।
ਹਾਂਜੀ ਹਾਂਜੀ, ਅਸਲ ਪੂਰਿਆਂ ਰਵਾ ਇਹਨੂੰ ਅਸਲ ਹੀ ਆਂਦੇ।
ਆਈ ਉਧਰੋਂ ਹੀ ਜੀ, ਇਹ ਅਸਲ ਭੂਰਿਆਂ ਦਾ ਰਵਾ ਹੈ ਦੋਸਤੋ, ਠੀਕ ਆ।
ਹਾਂਜੀ ਹਾਂਜੀ
ਤੇ ਤਕਰੀਬਨ ਇਹਨੂੰ ਕਰਨਾ ਵੀ ਚਾਹੀਦਾ ਦੁੱਧ, ਪਰ ਆਪਾਂ ਇਹ ਨਹੀਂ ਕੋਈ ਦਾਅਵਾ ਕਰਦੇ ਵੀ ਇੰਨਾ ਕਰ ਦੂ, ਪਰ ਕਰਨਾ ਚਾਹੀਦਾ ਦੁੱਧ ਨੂੰ ਚੰਗੇ ਮਿਲਕ ਦੇਣਾ ਚਾਹੀਦਾ।
ਹਾਂਜੀ ਕਰਨਾ। ਹਾਂ, ਨਹੀਂ ਕਰੂਗੀ, ਝੋਟੀ ਬੜੀ ਨਸਲ ਦੀ ਆ।
ਤੇ ਬਾਈ ਬਲਵਿੰਦਰ ਸਿੰਘ ਜੀ ਖੁੱਲ੍ਹ ਗਏ ਅੱਗੇ ਮੈਨੂੰ ਤਾਂ ਫਿਰ ਗੱਬਣ ਗੁੱਬਣ ਵੀ ਉਹ ਮਾਲੀ ਉਧਰ ਵੀ ਚੰਗੇ niliravi ਦੇ ਹੈਗੇ ਆ।
ਮਾਲੀ ਉਧਰ ਆਸਲਾ ਨਾਲ ਮਾਲੀ ਨਾ, ਉਹ 65 ਵਾਲੇ ਜੰਗ ਨੂੰ ਤੇ 47 ਨੂੰ ਪੱਗ ਉੱਤੇ ਹੈਗਾ ਸੀ, ਉਹਦਾ ਹੀ ਬਸ ਨਸਲਾਂ ਤੁਰੀਆਂ ਆਉਂਦੀਆਂ ਵਾ।
ਹਾਂਜੀ,
ਤੇ ਜਿਹੜੇ ਬਹਾਨੇ ਤੇ ਡੱਬ ਆਉਂਦੀ ਉਹਦੀਆਂ ਨਿਸ਼ਾਨੀਆਂ ਸੀ ਬਸ।
ਉਸੇ ਦੇ ਤੁਰੇ ਆਉਂਦੇ ਆ। ਹਵਾਨਾ ਬਹੁਤ ਪਿਆਰਾ ਚੌਰਸ ਲੇਵਾ ਹੈ, ਠੀਕ ਹੈ। ਤੇ ਥਣ ਥੁਣ ਵੀ ਜਿਹੜਾ ਦੋਸਤੋ ਬਿਲਕੁਲ ਮੁੱਠੀ ਵਾਲਾ ਤੇ ਚੰਗੀ ਦੇਖਾ ਵੇਖੋ ਪੂਰੀ ਝੋਟੀ ਦਾ, ਤੁਰਨ ਦਾ ਸਟਾਈਲ ਵੇਖੋ, ਠੀਕ ਆ। ਤੋਰ ਵੇਖੋ ਹਨਾ, ਰੰਗ ਢੰਗ ਵੇਖੋ ਪੂਰਾ। ਬਾਕੀ ਲੇਵਾ ਜੇਕਰ ਦੋਸਤੋ ਘੱਟੋ ਘੱਟ ਵੀ 4 ਤੋਂ 5 ਦਿਨ ਸਮਾਂ ਲੈ ਜੇ ਤੇ ਲੇਵਾ ਤੁਸੀਂ ਅਡਰ ਦੀ ਕੁਆਲਿਟੀ ਜਿਹੜੀ ਹੋਰ ਜੱਜਮੈਂਟ ਕਰ ਸਕਦੇ ਵੀ ਹਵਾਨਾ ਪੂਰਾ ਹੋਰ ਬਣਾ ਦੇਣਾ ਨੇ। ਤੇ ਥੋੜ੍ਹਾ ਜਿਹਾ ਅੱਗੇ ਨੂੰ ਭਾਜੀ ਤੋਰੀਏ, ਇੱਥੇ ਰੋਕ ਲਓ ਜੀ 2 ਮਿੰਟ। ਹਾਂ, ਇੱਥੇ ਇੱਥੇ ਖਿਲਾਰੋ ਹਾਂ ਜਰਾ, ਬਸ ਮੇਰੇ ਵੱਲ ਵੇਖੋ, ਆਹ ਕਰੋ ਜੀ ਚੈੱਕ, ਠੀਕ ਆ। ਬਹੁਤ ਪਿਆਰੀ ਝੋਟੀ। ਹਾਂਜੀ, ਮੁੜ ਗਿਆ ਜੀ।
ਲੇਵੇ ਦੀ ਬੜੀ ਸਾਫ।
ਹਾਂ, ਲੇਵਾ ਬਹੁਤ ਜ਼ਿਆਦਾ ਸਾਫ਼ ਆ, ਉੱਪਰੋਂ ਵੀ ਭਾਜੀ ਸਫਾਈ ਪੂਰੀ ਆ, ਵੀ ਕੋਈ ਗੱਲ ਇਹ ਨਹੀਂ ਹੈਗੀ ਵੀ ਝੋਟੀ ਮੱਝ ਆਪਾਂ ਕਹਿ ਲਈਏ ਵੀ ਥੱਬਿਆਂ ਦੇ ਥੱਬੇ।
ਹਾਂਜੀ,
ਦੋਸਤੋ ਪੁੱਠਾ ਪਾਠਾ ਵੇਖੋ ਤੁਸੀਂ, ਆਹ ਵੇਖੋ ਵਜਨ ਪੂਰਾ ਹੈਗਾ, ਵਜਨ ਵਾਲੀ ਆ, ਪੁੱਠਾ ਬੜਾ ਚੌੜਾ ਆ। ਬਾਕੀ ਤੁਸੀਂ ਹਵਾਨੇ ਵੱਲੋਂ ਮਾਰੋ ਝਾਤ, ਹਵਾਨਾ ਵੀ ਜਿਹੜਾ ਥੱਬਿਆਂ ਦੇ ਥੱਬੇ ਆ, ਕਰੋ ਚੈੱਕ।
ਆਹ ਕਰੋ ਚੈੱਕ ਵੀਰੋ। ਵੀ ਕੱਲੀ ਕਹਿਣ ਦੀ ਗੱਲ ਨਹੀਂ, ਪੂਰਾ ਇਸ਼ਕ ਆ, ਇਸ਼ਕ ਆ ਨਾ ਭਾਜੀ ਪੂਰਾ ਇਹ।
ਬਹੁਤ ਬਹੁਤ ਜੀ।
ਹਾਂ, ਆਹ ਕਰੋ ਚੈੱਕ। ਆਹ ਲੈ।
ਇਹੋ ਜਿਹਾ ਨਗ ਨਹੀਂ ਬਾਹਰ ਲੱਭਦਾ ਜਿਹੋ ਜਿਹੀ ਰੁੱਤ ਚੱਲਣ ਦੀ।
ਹਾਂ, ਲਓ ਵੀ ਦੋਸਤੋ, ਤੁਸੀਂ ਬਹੁਤੇ ਵੀਰਾਂ ਦੀ ਡਿਮਾਂਡ ਹੁੰਦੀ ਹੈ ਕਿਉਂਕਿ ਪਸ਼ੂ ਜਿੱਥੇ ਵੀ niliravi ਦਾ ਨੀਲੀ ਦਾ ਪਸ਼ੂ ਖੜਾ ਹੁੰਦਾ ਤੇ ਲੈ ਲਿਆ ਕਰੋ, ਕਿਉਂਕਿ ਤਸੱਲੀ ਕਰ ਲਿਆ ਕਰੋ, ਟਿੱਪ ਕੇ ਕਰ ਲਓ, ਜਿਵੇਂ ਮਰਜ਼ੀ ਭਰਾ ਕੇ ਵੇਖ ਲਿਆ ਜੀ। ਤੇ ਤਿੱਪਣ ਦੇ ਵਿੱਚ ਤਾਂ ਭਾਜੀ ਐਂ ਪਰਫੈਕਟ ਸੀ,
ਬਹੁਤ ਹੀ ਐ ਗਰੰਟੀ ਤਿੱਪਣ ਤੁੱਪਣ ਦੀ ਐ ਸਾਫ ਤਾਂ ਉਹ ਸਭ ਗਰੰਟੀ ਜੀ, ਗਰੰਟੀ।
ਭਾਰ ਪਿੱਛੇ ਦੀ ਸਾਰਾ ਪਾਸੇ। ਚਲੋ ਚੰਗੀ ਗੱਲ ਆ।
ਹਾਂਜੀ
ਤੇ ਮੁੱਲ ਫਿਰ ਕਿੰਨੀ ਕੁ ਡਿਮਾਂਡ ਕਰਦੀ ਹੈ ਜੀ?
ਸੰਧੂ ਸਾਹਿਬ, ਮੈਂ ਤਾਂ ਭਾਵੇਂ 95 ਦੀ ਵੇਚ ਦਈਏ, ਆਪਾਂ ਪੂਰੇ 85 ਦੀ ਝੋਟੀ ਦੇ ਪੂਰੇ 85।
ਹਾਂਜੀ, ਪੂਰੇ 85 ਦੀ। ਠੀਕ ਹੈ ਜੀ।
ਹਾਂ, ਇੱਥੇ ਲੋਕਲ ਵੇਚਣੀ ਹੋਵੇ ਤੇ ਭਾਵੇਂ 95 ਦੀ ਮੈਂ 10,000 ਵੇਚ ਦਈਏ, ਆਪਾਂ 85 ਦੀ ਪੂਰੇ ਦੀ ਮੈਂ 85 ਦੇ ਵਿੱਚੋਂ 500 ਰੁਪਇਆ ਛੱਡ।
ਹਾਂਜੀ ਹਾਂਜੀ, ਠੀਕ ਆ। 85 ਦੇ ਵਿੱਚੋਂ ਜਿਹੜਾ ਦੋਸਤੋ 500 ਰੁਪਈਆ ਮਾਨਤਾਨ ਬਾਈਆਂ ਦਾ ਵੀ ਹੋਊਗਾ, ਠੀਕ ਆ। ਬਾਕੀ ਲੇਵਾ ਲੂਆ ਤਾਂ ਪੂਰਾ ਘਟ ਕੇ ਲੱਗਾ ਵੀ ਚੌਂ ਪਾਸਿਓਂ ਵੀ ਆਪਾਂ ਤੁਹਾਨੂੰ ਜੇਕਰ ਦਿਖਾਉਣਾ ਹੋਵੇ ਤਾਂ ਦੇਖੋ,
ਥਣ ਥੁਣ ਬੜਾ ਨਿਆਰਾ ਲੱਗਾ।
ਵੇਖੋ ਜੀ, ਜਦੋਂ ਆਪਾਂ ਮੁੱਠੀਆਂ ਨਾਲ ਚੋਵਾਂਗੇ ਨਾ ਤੇ ਇਹ ਨਹੀਂ ਵੀ ਮੁੱਠੀਆਂ ਕਿਤੇ ਹੱਥਾਂ ਨਾਲ ਹੱਥ ਖਹਿੰਦੇ ਫਿਰਨਗੇ, ਉਹ ਗੱਲਬਾਤ ਆ।
ਹਾਂਜੀ ਹਾਂਜੀ।
ਪਿਆਰੀ ਆ, ਠੀਕ ਆ, ਚੰਗੀ ਆ ਮੱਝ। 85 ਚੋਂ 500 ਰੁਪਈਆ ਮਾਨਤਾਨ। ਅਗਲੀ ਜਿਹੜੀ ਆਪਾਂ ਦੋਸਤੋ ਤੁਹਾਨੂੰ ਮੱਝ ਦਿਖਾ ਰਹੇ ਹਾਂ, ਇਹ ਸੂਈ ਆ ਨਾ ਜੀ?
ਇਹ ਪਰਸੋਂ ਦੀ ਸੂਈ ਹੈ। ਇਹਦਾ ਗਿੱਲਾ ਨਾੜੂ ਹੋਵੇ ਬੱਚਾ ਖਾ ਲਊ, ਕੱਟਾ ਕੱਟਾ।
ਇਹ ਸੂਈ ਹੈ, ਬੱਚਾ ਮਗਰ ਕੱਟਾ ਗਿਆ ਜੀ, ਮਗਰ ਕੱਟਾ ਤੇ ਪਰਸੋਂ ਦੀ ਸੂਈ ਹੈ, ਠੀਕ ਆ।
ਹਾਂਜੀ।
ਤੇ ਕਿਵੇਂ ਆ ਸੂਆ, ਦੂਜਾ ਕਿ ਤੀਜਾ ਜੀ?
ਇਹ ਦੂਜਾ ਸੂਆ ਸੂਈ ਹੈ।
ਦੂਜਾ ਹੈ, ਠੀਕ ਹੈ, ਦੂਜਾ ਸੂਆ ਸੂਈ ਹੈ।
ਹਾਂਜੀ, ਦੂਜਾ ਸੂਆ।
ਬਾਕੀ ਆ ਫੇਸ ਸਿੰਗਾਂ ਦੀ ਬਣਤਰ ਜਿਹੜੀ ਆ ਦੋਸਤੋ ਤੁਸੀਂ ਵੀਡੀਓ ਦੇ ਵਿੱਚ ਚੈੱਕ ਕਰ ਲਓ। ਆਹ ਥਣ ਜਿਹੜੇ ਉਲਟ ਬਹਿਣੀ ਵਾਲੇ ਪਾਸੇ ਤੋਂ ਦੇਖ ਲਓ ਜੀ। ਮੇਲ ਕਾਫ ਆ, ਮਗਰ ਕੱਟਾ, ਜ਼ਰੂਰ ਧਿਆਨ 'ਚ ਰੱਖ ਲਿਓ ਜੀ, ਠੀਕ ਆ। ਪਰਸੋਂ ਦੀ ਸੂਈ ਆ,
ਕਰਤੂਤ ਚੰਗੀ, 11 ਕਿਲੋ ਬੋਲਾ ਤਿਆਰ ਜੀ।
ਠੀਕ ਆ ਜੀ,
ਹਾਂਜੀ, 11 ਕਿਲੋ ਦੀ ਗਰੰਟੀ ਹੋਊਗੀ।
ਠੀਕ ਆ। ਹੁਣ ਕਿੰਨਾ ਹਾਜ਼ਰ, ਕਿੰਨਾ ਹੁਣ ਬੌਲੇ ਦੇ ਵਿੱਚ
11 ਕਿਲੋ ਹੈ ਨੈਟ ਥੱਲੇ ਤਿਆਰ ਹੈ ਸਰ, ਚਵਾ ਦੇਣਾ।
ਜਿਹੜਾ ਆਪਾਂ ਚਵਾ ਦੇਣਾ ਜੀ? ਠੀਕ ਆ, ਖੁੱਲ ਗਏ ਭਾਜੀ ਇਹਨੂੰ ਵੀ। ਮਗਰ ਕੱਟਾ ਜਿਹੜਾ ਦੋਸਤੋ, ਠੀਕ ਆ, ਆਹ ਕੱਟਾ ਦੇਖ ਲਓ, ਨਾੜੂ ਬੱਚੇ ਦੇ ਨਾਲ ਆ, ਠੀਕ ਆ।
ਪਾ ਦੇ ਮੜਾ
ਆਹ ਲਓ, ਆਹ ਕਰੋ ਚੈੱਕ, ਗਿੱਲਾ ਨਾੜੂ ਨਾਲ ਆ ਬੱਚੇ ਦੇ।
ਗਿੱਲਾ ਨਾੜੂ।
ਪਰਸੋਂ ਦੀ ਜਿਹੜੀ ਆ ਦੋਸਤੋ ਸੂਈ ਆ, ਬਿਲਕੁਲ ਜਿਹੜਾ ਧਿਆਨ ਦੇ ਵਿੱਚ ਰੱਖ ਕੇ ਤੁਸੀਂ ਗੱਲਬਾਤ ਕਰ ਲਿਓ। ਤੇ ਆਹ ਕਰੋ ਚੈੱਕ ਜੀ, ਠੀਕ ਆ। ਹਾਈਟ ਜਿਹੜੀ ਚੰਗੀ ਆ, ਠੀਕ ਆ। ਹਾਈਟ ਕੱਦ ਕਾਠ ਦੀ ਬਾਹਲੀ ਆਪਾਂ ਕਹੀਏ ਵੀ ਮੀਡੀਅਮ ਨਹੀਂ, ਮੀਡੀਅਮ ਤੋਂ ਪਲੱਸ ਨੂੰ ਆ ਤਾਂ ਨੂੰ ਜਿਹੜੀ ਹਾਈਟ ਆ। ਟਾਈਮ ਜਿਹੜਾ ਦੋਸਤੋ ਜ਼ਰੂਰ ਨੋਟ ਕਰ ਲਿਓ, 3 ਕੁ ਵਜੇ ਦਾ ਜਿਹੜਾ ਦੁਪਹਿਰ ਦਾ ਸਮਾਂ ਹੈਗਾ। ਤੇ ਚਵਾਈ ਜਿਹੜੀ ਨਾਰਮਲ ਸੁਬਾਹ ਹਰ ਪਸ਼ੂ ਦੀ ਆ, ਕੋਈ 6 ਤੋਂ 6 ਆਪਾਂ ਕਰ ਲਈਏ, ਟਾਈਮ ਟੂ ਟਾਈਮ ਬੰਨ੍ਹ ਕੇ ਜਿਹੜੀ ਚਵਾਈ ਆਪਣੀ ਕਰ ਸਕਦੇ।
ਸਵੇਰੇ ਜਾ ਕੇ ਚੋ ਕੇ ਲਿਆਂਦੀਆਂ ਜੀ, 8 ਵਜੇ ਜਾ ਕੇ ਮਹੀਂ ਚੋਈਆਂ ਜੀ।
ਅੱਜ 8 ਵਜੇ ਚੋਈ ਹੈ ਜੀ।
ਹਾਂ, 8 ਵਜੇ ਗਾਂ ਤੇ ਮੈਂ ਦੋਵੇਂ ਚੋਈ ਕੇ ਤੇ ਫੇਰ ਲੇਟ ਹੀ ਲਿਆਂਦੀਆਂ, ਤਾਂ ਆਪਾਂ ਲੇਟ ਹੋ ਗਏ ਵੀਡੀਓ ਪਾਉਣ ਤੋਂ।
ਜੀ ਜੀ, 8 ਕੁ ਵਜੇ ਦੋਸਤੋ, ਕਿਉਂਕਿ ਅੱਜ ਹੀ ਆਈ ਹੈ ਇਹ ਮੱਝ, ਅੱਜ ਹੀ ਆਈ ਹੈ, ਤਕਰੀਬਨ 8 ਕੁ ਵਜੇ ਚਵਾਈ ਹੋਈ ਹੈ ਤੇ ਥੋੜ੍ਹੀ ਲੇਟ ਹੀ ਚਵਾਈ ਹੋਈ ਆ।
ਹਾਂਜੀ ਹਾਂਜੀ।
ਤੇ ਬਾਕੀ ਥਣਾਂ ਦੀ ਇੱਕ ਵਾਰੀ ਮੈਂ ਤੁਹਾਨੂੰ ਜਿੰਨੀ ਵੀ ਹੋ ਸਕਦਾ ਜ਼ਰੂਰ ਤਸੱਲੀ ਨਾਲ ਦਿਖਾ ਦਿੰਦਾ, ਠੀਕ।
ਚਵਾਈ ਬਹੁਤ ਚੰਗੀ, ਚਵਾਈ ਬਹੁਤ ਹੀ ਪੋਲੀ ਆ।
ਆਹ ਦੇਖੋ ਜੀ, ਠੀਕ ਆ। ਤੇ ਥਣ ਥੁਣ ਜਿਹੜੇ ਦੋਸਤੋ ਬਿਲਕੁਲ ਪੱਧਰ ਆ, ਸਾਫ ਥਣ ਆ, ਲੇਵਾ ਪੱਧਰ ਆ, ਠੀਕ ਆ। ਤੇ ਬਿਲਕੁਲ ਨਿੱਗਰ ਹੈਗੀ ਆ, ਤਾਜ਼ੀ ਸੂਈ ਆ, ਬਾਕੀ ਨਿੱਗਰ ਆ ਪੂਰੀ। ਤੋਰੀਏ ਜੀ। ਠੀਕ ਹੈ। ਅੱਛਾ ਭਾਜੀ, ਕਿੰਨਾ ਕੁ ਮੁੱਲ ਫਿਰ ਇਸ ਝੋਟੀ ਦਾ?
ਸੰਧੂ ਸਾਹਿਬ, ਇਹ 85 ਦੇ ਵਿੱਚੋਂ 1000 ਰੁਪਇਆ ਛੱਡ ਦਿਆਂਗੇ ਆਪਾਂ।
ਇਸ ਦਾ ਵੀ? ਹਾਂਜੀ।
ਹਾਂਜੀ, 84 ਦੀ ਝੋਟੀ ਦੇ ਦੇ।
ਹੁਣ 11 ਕਿਲੋ ਆਪਣਾ ਮਤਲਬ ਕਿ ਚਵਾ ਦੇਵਾਂਗੇ, ਕੋਈ ਭੈਣ ਭਰਾ ਆਉਂਦਾ ਜੀ।
ਐ 11 ਕਿਲੋ ਬੌਲੀ ਦੀ ਗਰੰਟੀ, ਉਹ ਦੋ ਟਾਈਮ ਚੋਲ ਰਵੇ ਮੇਰੇ ਕੋਲ ਰਾਤ ਬਿਸ਼ੱਕ ਦੀ ਤੇ ਸੇਵਾ ਪਾਣੀ ਆਪਾਂ ਫੁੱਲ ਕਰਾਂਗੇ।
ਬਿਲਕੁਲ ਜੀ, ਬਿਲਕੁਲ।
ਹਾਂਜੀ।
ਸੋ ਦੋਸਤੋ, ਵੀਰਾਂ ਦਾ ਵੀ ਰਹਿਣ ਸਹਿਣ ਦੀ ਕੋਈ ਚਿੰਤਾ ਨਹੀਂ ਕਿ ਤੁਸੀਂ ਦੋ ਟਾਈਮ ਚੁਆਈ ਕਰ ਲਓ ਬੇਸ਼ੱਕ।
ਜੇ ਕਿ ਗਰੰਟੀ ਤੇ ਮੰਗਵਾਉਣੀ ਤੇ ਗਰੰਟੀ ਤੇ ਘਲਾਵਾਂਗੇ।
ਠੀਕ ਹੈ ਜੀ।
ਹਾਂਜੀ, ਉਹ ਪਾਸ ਜਾਂ ਜਿਹੜਾ ਰਾਹ ਦਾ ਘੜ ਜਾਵੇ ਉਹਦਾ ਕੋਈ ਨਹੀਂ, ਅਗਲੇ ਦਿਨ ਹੀ ਜਾ ਕੇ ਪੂਰਾ ਕਰੂਗੀ ਝੋਟੀ, ਇਹੋ ਜਿਹੀ ਕਰਤੂਤ ਵਾਲੀ ਝੋਟੀ।
ਬਿਲਕੁਲ ਜੀ, ਬਿਲਕੁਲ। ਚੰਗੀ ਆ। ਮਗਰ ਕੱਟਾ ਜਿਹੜਾ ਮੇਲ ਕਾਫ ਆ, ਤੁਹਾਨੂੰ ਆਪਾਂ ਦਿਖਾਤਾ।
ਤਾਜੀ ਸੂਈ ਬੋਲੇ, ਪਰਸੋਂ ਰਾਤ ਦੀ ਸੂਈ ਆ, ਗਿੱਲਾ ਨਾੜੂ ਉਸੇ ਤਰ੍ਹਾਂ।
ਬਿਲਕੁਲ ਜੀ, ਬਿਲਕੁਲ। ਤੇ 85 ਚੋਂ 1000 ਜਿਹੜਾ ਦੋਸਤੋ ਮਾਣ ਤਾਣ ਆ ਇਸ ਝੋਟੀ ਦਾ, ਠੀਕ ਆ, ਧਿਆਨ ਦੇ ਵਿੱਚ ਰੱਖ ਲਿਓ। ਇਸ ਤੋਂ ਬਾਅਦ ਜਿਹੜੀ ਨੈਕਸਟ ਆਪਾਂ ਤੁਹਾਨੂੰ ਝੋਟੀ ਦਿਖਾਉਣੀ ਆ, ਇਹ ਵੀ ਨੀਲੀ ਦੇ ਵਿੱਚ ਆ ਜਾਂਦੀ ਹੈ, ਝੋਟੀ ਚੰਗੀ ਆ।
ਹਾਂਜੀ। ਹਾਂਜੀ।
ਇਹ ਆਪਾਂ ਥੋੜਾ ਜਿਹਾ ਇਹਦਾ ਪਿਛਲੀ ਵੀਡੀਓ ਦੇ ਵਿੱਚ ਵੀ ਜ਼ਿਕਰ ਕੀਤਾ ਸੀ, ਆਪਾਂ ਵਿਖਾਈ ਸੀ।
ਹਾਂਜੀ, ਉਦੋਂ ਨਾ ਮੈਂ ਤਾਂ ਵਿਕੀ ਸੀ ਇਹ।
ਹਾਂਜੀ।
ਇਹਦਾ ਉਹ ਆਉਂਦਿਆਂ ਨੂੰ ਇਹਨੇ ਕੁੜੀ ਆ ਵੀ ਸਿੰਗ ਚ ਪਾ ਕੇ ਰੱਸਾ ਬੱਚੇ ਨੂੰ ਫਾਹ ਦੇ ਕੇ ਖੁੱਲੀ ਸੁੱਟਿਆ ਤੇ ਬੱਚਾ ਮਾਰ ਕੇ ਪਿਆ।
ਬੱਚਾ ਮਾਰਤਾ ਸੀ ਨਾ।
ਹਾਂਜੀ, ਇਹਦੀ ਉਹ ਬੂਛੀ ਬਣਾ ਕੇ ਨਾ ਉਸੇ ਤੇ ਮਿਲਦੀ ਆ।
ਹਾਂਜੀ, ਬਿਲਕੁਲ।
ਤੇ ਉਹ ਜਿਹੜਾ ਉਹ ਨਾਲ ਬਣਵਾ ਲਈ ਇਸੇ ਕਰਕੇ ਵੀ ਇਹ ਨਾ ਕੋਈ ਆਖੇ ਵੀ ਇਹਦਾ ਸਬੂਤ ਨਹੀਂ ਹੈਗਾ, ਸਬੂਤ ਆਪਣੇ ਕੋਲ ਆ। ਤੇ
ਬੱਚਾ ਜਿਹੜਾ ਦੋਸਤੋ ਪਿਛਲੀ ਵੀਡੀਓ ਵੀ ਤੁਸੀਂ 2-4 ਦਿਨ 5 ਦਿਨ ਪਹਿਲਾਂ, 4 ਕੁ ਦਿਨ ਹੋਏ ਵੀਡੀਓ ਪਾਈ ਨੂੰ, ਉਹ ਵੀ ਵੇਖ ਸਕਦੇ ਹੋ। ਭੂਛ ਜਿਹੜੀ ਬਣਾਈ ਹੈਗੀ ਆ, ਠੀਕ ਆ, ਆਰਟੀਫਿਸ਼ੀਅਲ ਜਿਹੜੀ ਆ ਚੀਜ਼ ਆ, ਬਣਾਉਟੀ ਆ, ਉਸੇ ਬੱਚੇ ਦੀ ਬਣਾਈ ਹੋਈ ਆ, ਇਸੇ ਤੇ ਮਿਲਦੀ ਆ। ਤਕਰੀਬਨ 2-4 ਦਿਨ ਕਰੂਗੀ, ਉਸ ਤੋਂ ਬਾਅਦ ਪਹਾੜੇ ਦੇ ਚਾੜ ਤੇ, ਠੀਕ ਆ।
ਨਹੀਂ ਆਵੇ ਭਾਵੇਂ ਇਹਨੂੰ ਏਦਾਂ।
ਆਹ ਵੇਖੋ ਜੀ, ਪਹਾੜੇ ਤੇ ਚਾੜ ਤੇ ਜਿਹੜਾ ਦੋਸਤੋ ਬਾਅਦ ਵਿੱਚ ਆਪਾਂ ਚੁਆਈ ਕਰ ਸਕਦੇ ਹਾਂ, ਠੀਕ ਆ।
ਹਾਂਜੀ, ਇਹ ਨਾ ਮਗਰ ਮਗਰ ਭੱਜੀ ਫਿਰੂਗਾ ਵੇਖੋ।
ਠੀਕ ਆ ਜੀ, ਆਹ ਕਰੋ ਚੈੱਕ ਜੀ, ਆਹ ਕਰੋ ਚੈੱਕ, ਠੀਕ ਆ। ਤੇ ਬੱਗੀ ਨਾਸ ਆ, ਬਿੱਲੀਆਂ ਅੱਖਾਂ, ਬਾਕੀ ਝੋਟੀ ਚੰਗੀ ਆ, ਕਿਉਂਕਿ ਪਿਛਲੀ ਵੀਡੀਓ 'ਚ ਆਪਾਂ ਪਾਈ ਸੀਗੀ, ਬੱਚਾ ਪ੍ਰੋਪਰ ਆਪਾਂ ਤੁਹਾਨੂੰ ਦਿਖਾਇਆ ਸੀ ਇਸੇ ਝੋਟੀ ਦਾ। ਉਹ ਚਲੋ ਕਿਸੇ ਕੋਈ ਕਾਰਨ ਬਣ ਗਿਆ, ਸਿੰਗਾਂ ਦੇ ਵਿੱਚ ਅੜਾ ਕੇ ਕਿਤੇ ਫਾਇਆ ਦੇਤਾ ਵੀ ਤਾਂ ਚੁੱਕਿਆ ਗਿਆ ਬੱਚਾ। ਤੇ ਬਾਕੀ ਬੂਛੀ ਬਣਾਈ ਹੋਈ ਆ, ਤੇ ਉਹਦੇ ਤੇ ਮਤਲਬ ਕਿ ਹੁਣ ਸੁਬਾਹ ਸ਼ਾਮ ਜਿਹੜੀ ਚੁਆਈ ਆ, ਇਹ ਅੱਗੇ ਜਿਹੜਾ ਰੱਖ ਕੇ ਆਪਾਂ ਚੁਆਈ ਕਰ ਸਕਦੇ ਆ।
ਉੱਥੇ ਵਾਲੇ ਪਾਉ ਕੋਈ ਨੀ।
ਤੇ ਪਸਮਾ ਜਿਹੜਾ ਉਸੇ ਟਾਈਮ ਹੋ ਜਾਂਦਾ ਜਦੋਂ ਆਪਾਂ ਬਿਲਕੁਲ ਇਹਨੂੰ ਅੱਗੇ ਰੱਖ ਦਿੰਦੇ ਆ, ਠੀਕ ਆ। ਤੇ ਬੇਸ਼ੱਕ ਤੁਸੀਂ ਇਹ ਵੀ ਨਾਲ ਲੈ ਕੇ ਜਾ ਸਕਦੇ ਹੋ, ਕਿਉਂਕਿ ਥੋੜ੍ਹਾ ਜਿਹਾ 2-4 ਦਿਨ ਅਗਲੇ ਕਿੱਲੇ 'ਤੇ ਜਾ ਕੇ ਪਸ਼ੂ ਕਰਦਾ, ਉਸ ਤੋਂ ਬਾਅਦ ਪਹਾੜੇ ਤੇ ਚਾੜ 'ਤੇ ਜਦੋਂ ਪਸ਼ੂ ਆ ਜਾਊਗਾ ਤੇ ਫਿਰ ਇਸ ਦੀ ਜਿਹੜੀ ਲੋੜ ਆ ਦੋਸਤੋ ਨਹੀਂ ਰਹਿ ਜਾਂਦੀ, ਠੀਕ ਹੈ।
ਠੀਕ ਆ ਭਾਜੀ, ਕਿੰਨਾ ਕੁ ਦੁੱਧ ਹੁਣ ਥੱਲੇ?
ਇਹ ਥੱਲੇ ਜੀ ਧਾਰਾਂ ਇਸ ਟਾਈਮ 11 ਕਿਲੋ, ਪਰ 10 ਦੀ ਗਰੰਟੀ ਦਿਆਂਗੇ।
ਦਸਾਂ ਦੀ ਹੈਂ?
ਹਾਂ, 10 ਕਿਲੋ ਐ, 5 ਕਿਲੋ ਉਸ ਟਾਈਮ ਤੇ 5 ਕਿਲੋ ਉਸ ਟਾਈਮ ਕੋ ਆਣ ਕੇ ਚੋ ਲੈ।
ਠੀਕ ਆ।
ਹਾਂਜੀ।
ਬਾਕੀ ਠੰਡੀ ਧੀਰੀ ਤਾਂ ਐ ਵੀ ਬਹਿ ਦੇ ਨਾਲ ਹੀ ਪਸਮਾ ਜਾਂਦਾ ਜੀ।
ਐ ਇਹਨੂੰ ਮਾੜਾ ਜਿਹਾ ਚਾਰੋਂ ਥੱਲੇ ਬਹਿ ਜੇ ਤੇ ਪਤਾ ਪਈ।
ਠੀਕ ਆ ਜੀ। ਲਓ ਵੀ ਦੋਸਤੋ, ਜ਼ਰੂਰ ਧਿਆਨ ਦੇ ਵਿੱਚ ਰੱਖ ਲਿਓ, ਠੀਕ ਆ। ਜਿੰਨਾ ਕੁ ਆਪਣਾ ਵਿਖਾਉਣ ਦਾ ਹੈਗਾ ਸੀਗਾ ਵੀ ਨਾਲ ਜ਼ਰੂਰ ਦੱਸਿਆ ਜਾਂਦਾ ਵੀ ਚੀਜ਼ ਕਿਸ ਤਰੀਕੇ ਨਾਲ ਪਸ਼ੂ ਜਿਹੜਾ ਮਿਲਦਾ ਹੈ, ਕਿਉਂਕਿ ਬੱਚਾ ਮਰ ਗਿਆ ਸੀਗਾ ਅੱਜ ਤੋਂ 4-5 ਦਿਨ ਪਹਿਲਾਂ ਆਪਾਂ ਵੀਡੀਓ ਪਾਈ ਸੀ, ਉਹਦੇ ਵਿੱਚ ਬੱਚਾ ਸਹੀ ਸਲਾਮਤ ਸੀਗਾ, ਠੀਕ ਆ ਜੀ। ਆਹ ਕਰੋ ਚੈੱਕ ਜੀ, ਆਹ ਥਣ ਲੇਵਾ ਹੈਗਾ, ਠੀਕ ਆ, ਮੋਟੇ ਥਣ ਆ ਬਿਲਕੁਲ ਤੇ ਹੈ ਚੁਆਈ ਪੋਲੀ ਹੈ ਜੀ।
ਚਵਾਈ ਬਹੁਤ ਹੀ ਪੋਲੀ, ਬਹੁਤ ਹੀ ਜ਼ਿਆਦਾ।
ਠੀਕ ਆ।
ਹਾਂ, ਗੁੜੀਆ ਚੋਲੇ ਤੋਂ ਪੰਜ ਪੰਜ ਚੋਲੇ।
ਠੀਕ ਹੈ ਜੀ, ਠੀਕ ਆ, ਠੀਕ ਆ, ਚੁਆਈ ਪੋਲੀ ਆ ਦੋਸਤੋ।
ਹਾਂਜੀ ਹਾਂਜੀ।
ਤੇ ਮੁੱਲ ਭਾਜੀ ਕਿੰਨਾ ਕੁ ਇਹਦਾ ਲੈਣ ਦੇਣ ਅੱਜ ਕਰਦੇ ਪਏ ਆ?
ਥੋੜਾ ਬਹੁਤਾ ਕੋਈ ਨੀ ਘਟਾ ਕੇ 75 ਦੀ ਮੈਂ ਦੇ ਦਿਆਂਗਾ, ਲਈ ਤਾਂ ਵੱਧ ਆ।
ਅੱਛਾ ਜੀ।
ਜੀ 75 ਦੀ ਮੈਂ ਦੇ ਦਿਆਂਗੇ, 75 ਤੋਂ ਮਾਨਤਾਨ ਕਰ ਦਿਆਂਗੇ ਜਿੰਨਾ ਤੁਸੀਂ ਆਖ ਦੋ।
75 75 ਦੇ ਵਿੱਚੋਂ ਵੀ ਹਨਾ?
ਹਾਂਜੀ, ਮਾਨਤਾਨ ਕਰ।
75,000 ਦੇ ਵਿੱਚੋਂ ਵੀ ਬਾਈਆਂ ਦਾ ਵੀ ਮਾਨਤਾਨ ਜਿਹੜਾ ਕਰ ਦਾਂਗੇ, ਠੀਕ ਆ। ਅੱਜ ਪੰਜਵੇਂ ਛੇਵੇਂ ਦਿਨ ਚ ਆ ਨਾ ਅੱਜ?
ਆਪ ਪਰਸੋਂ ਚੌਥ ਦੀ ਵੀਡੀਓ ਪਾਈ ਸੀ।
ਪੰਜਵਾਂ ਦਿਨ ਹੀ ਹੋਊ ਫਿਰ ਅੱਜ।
ਅੱਜ ਪੰਜਵਾਂ ਦਿਨ, ਦੋ ਦਿਨ ਦਿਹਾੜੀ ਦੀ ਸੂਈ ਹੈ।
ਉਦੋਂ ਦਿਹਾੜੀ ਕੀ ਹੋਈ ਸੂਈ ਸੀ?
ਅਜੇ ਇਹ ਕੋਰਾ ਉਹ ਮੈਲਾ ਜਿਹੜਾ ਜੇਰ ਵਾਲਾ ਮੈਲਾ ਨੀ ਨਾਲ ਆਉਂਦਾ ਹੁੰਦਾ, ਉਹ ਮਾਰਨ ਡਈ ਮੇਰਾ।
ਹਾਂ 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 ਹਾਂ, ਬਿਲਕੁਲ ਬਿਲਕੁਲ ਬਿਲਕੁਲ। ਤੇ ਝੋਟੀ ਜਿੰਨੀ ਵੀ ਹੈਗੀ ਦੋਸਤੋ ਸਾਫ਼ ਆ, ਠੀਕ ਆ। ਥਣ ਦੀ, ਲੇਵੇ ਦੀ, ਮੂੰਹ ਮੱਥੇ ਦੀ, ਸਿੰਗਾਂ ਦੀ, ਠੀਕ ਆ, ਪੂਰੀ ਵਧੀਆ ਹੈਗੀ ਆ। ਕੱਦ ਕਾਠੀ ਵੀ ਉੱਚਾ ਪੂਰਾ ਨੋਰਮਲ ਤੇ ਤੁਸੀਂ ਦੇਖੋ ਨਾ ਤੇ ਕੱਦ ਕਾਠ ਜਿਹੜਾ ਹੈਗਾ, ਜਿੰਨੀਆਂ ਆਪਾਂ ਮੱਝਾਂ ਤੁਹਾਨੂੰ ਦਿਖਾਈਆਂ ਉਹਨਾਂ ਨਾਲੋਂ ਇਹਦਾ 2 ਇੰਚ ਵੱਧ ਕੱਦ ਕਾਠ ਹੈ, ਠੀਕ ਆ। ਤੇ ਸਿੰਗਲ ਹੱਡੀ ਦੀ ਆ, ਨੀਲੀ ਦੀ ਮੈਂਹ ਆ, ਝੋਟੀ ਆ, ਤੁਸੀਂ ਜ਼ਰੂਰ ਖਰੀਦ ਸਕਦੇ ਹੋ। ਤੇ ਮੁੱਲ 75,000 ਦੇ ਵਿੱਚੋਂ ਜਿੰਨਾ ਵੀ ਕਰਾਉਣਾ ਕਿਸੇ ਵੀਰ ਨੇ, ਖੁੱਲ੍ਹਾ ਮਾਨਤਾਨ ਕਰਾਉਣਾ, ਦੂਰੋਂ ਨੇੜਿਓਂ ਚੱਲ ਕੇ ਆਏ ਤਾਂ ਦੱਸ ਕੇ ਜ਼ਰੂਰ ਕਰਵਾ ਸਕਦੇ ਹੋ, ਕੋਈ ਗੱਲ ਨਹੀਂ। ਵੇਚਣ ਵਾਸਤੇ ਆ, ਕੋਈ ਵੀਰ ਖਰੀਦ ਸਕਦਾ ਤਸੱਲੀ ਦੇ ਨਾਲ। ਤੇ ਭਾਜੀ ਬਲਵਿੰਦਰ ਸਿੰਘ ਜੀ, ਆਹ ਸੰਪਰਕ ਨੰਬਰ ਆਪਣੇ ਜ਼ਰੂਰ ਸ਼ੇਅਰ ਕਰ ਦਈਏ ਜੀ।
ਇਹ ਨੰਬਰ 98146 05381।
ਹਾਂਜੀ, ਠੀਕ ਹੈ ਜੀ।
ਹਾਂਜੀ।
ਸੋ ਦੋਸਤੋ, ਇਹ ਸਨ ਵੀਰ ਬਲਵਿੰਦਰ ਸਿੰਘ ਸੰਧੂ ਤੇ ਪਿੰਡ ਖਾਸ ਵਲਟੋਹੇ ਤੁਸੀਂ ਵਿਜ਼ਿਟ ਕਰਨੀ ਆ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਪਸ਼ੂ ਆ ਨੋਰਮਲ ਇਸ ਘਰ ਆਉਂਦੇ ਰਹਿੰਦੇ ਆ, ਮੱਝਾਂ ਝੋਟੀਆਂ ਹੋਣ ਚਾਹੇ ਗਾਵਾਂ ਹੋਣ। ਸਮੇਂ-ਸਮੇਂ ਦੇ ਨਾਲ ਸੰਪਰਕ ਬਣਾ ਕੇ ਰੱਖ ਸਕਦੇ ਹੋ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।